ਫਗਵਾੜਾ ਦੇ ਮੁਹੱਲਾ ਕੀਰਤੀ ਨਗਰ ਵਿੱਚ ਦੇਰ ਸ਼ਾਮ ਦੇਰ ਹਨੇਰੀ ਦੇ ਕਾਰਨ ਇੱਕ ਘਰ ਦੀ ਛੱਤ ਉੱਡਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚਲਦੇ ਗੁਆਂਢ ਦੇ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਦੇਰ ਸ਼ਾਮ ਆਈ ਹਨੇਰੀ ਦੇ ਚਲਦੇ ਬਾਲਿਆਂ ਬਿਲਡਿੰਗ ਦੀ ਛੱਤ ਉੱਡਣ ਦੇ ਨਾਲ ਆਸ-ਪਾਸ ਦੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਜਿਸ ਕਾਰਨ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਰਸ਼ੋਤਮ ਲਾਲ ਅਤੇ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਬਾਲਿਆਂ ਬਿਲਡਿੰਗ ਦੇ ਮਾਲਕ ਨੂੰ ਕਈ ਵਾਰ ਇਸ ਦੀ ਸੂਚਨਾ ਦਿੱਤੀ ਗਈ ਹੈ ਕਿ ਇਸ ਬਿਲਡਿੰਗ ਨੂੰ ਸਹੀ ਤਰੀਕੇ ਨਾਲ ਬਣਾਇਆ ਜਾਏ, ਪਰ ਉਸਨੇ ਇਸ ਗੱਲ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਜਿਸ ਦੇ ਚਲਦੇ ਅੱਜ ਜਾਨੀ ਨੁਕਸਾਨ ਤੋਂ ਬਚਾਅ ਹੋਇਆ, ਪਰ ਉਹਨਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜੀ ਹਨੇਰੀ ਚੱਲੀ ਆ, ਉਹਦੇ ਨਾਲ ਨਾ ਕਿ ਸਾਡੇ ਨਾਲ ਗੁਆਂਢ 'ਚ ਇੱਕ ਨਜਾਇਜ਼ ਬਿਲਡਿੰਗ ਬਣਾਈ ਆ ਵਾਲੀਆ ਸਪੋਰਟਸ ਵਾਲੇ ਨੇ। ਨਕਸ਼ਾ ਨੁਕਸ਼ਾ ਇਹਦਾ ਕੋਈ ਨਹੀਂ ਹੈਗਾ। ਇਹਨੂੰ ਮੂੰਹ ਨਾਲ ਜਾ ਕੇ ਮੈਂ ਕਈ ਵਾਰੀ ਜਾ ਕੇ ਇਹਦੀ ਰਿਕੁਐਸਟ ਕਰ ਚੁੱਕਾ ਵੀ ਵਾਲੀਆ ਸਾਹਿਬ, ਆਪਣੀ ਬਿਲਡਿੰਗ ਦਾ ਕੰਮ ਕਰਵਾਓ। ਹਾਂਜੀ ਮੈਂ ਕਰ ਦੂੰਗਾ, ਹਾਂਜੀ ਮੈਂ ਕਰ ਦੂੰਗਾ। ਜੋ ਦੋ ਚਾਰ ਵਾਰੀ ਮੈਂ ਜਾ ਕੇ ਵੀ ਗਿਆ, ਫਿਰ ਉੱਤੋਂ ਕਹਿਣ ਲੱਗ ਪੈਂਦਾ ਤੁਸੀਂ ਮੈਨੂੰ ਧਮਕੀਆਂ ਦੇ ਰਹੇ ਹੋ, ਮੈਂ ਇੱਥੇ ਮੁੱਲ ਖਰੀਦੀ ਹੋਈ ਜਗ੍ਹਾ। ਹੁਣ ਜੇ ਇਹਨੇ ਮੁੱਲ ਖਰੀਦ ਕੇ ਪਾਈ ਆ ਤੇ ਬੱਚੇ ਮਾਰਨ ਲਈ ਥੋੜ੍ਹੀ ਪਾਈ ਸਾਡੇ। ਇੱਥੋਂ ਆਲੇ ਦੁਆਲੇ ਸਾਰੇ ਇਹਦੇ, ਹੁਣ ਤੁਸੀਂ ਆਪ ਇੱਥੇ ਕੈਮਰਾ ਘੁਮਾ ਕੇ ਦੇਖ ਲਓ, ਕਿਸੇ ਦੀ ਟੈਂਕੀ ਟੁੱਟੀ, ਸਾਡੇ ਘਰ ਜਾ ਕੇ ਦੇਖੋ, ਐਡੇ ਐਡੇ ਵੱਡੇ ਐਂਗਲ ਡਿੱਗੇ ਆ। ਜੇ ਕੋਈ ਉੱਥੇ ਬੰਦਾ ਹੁੰਦਾ, ਉਹ ਬੰਦਾ ਨਹੀਂ ਬਚਣਾ ਸੀ। ਇੱਥੇ ਬੱਚੇ ਬੱਚੇ ਸਾਡੇ ਛੋਟੇ ਛੋਟੇ ਬੱਚੇ ਖੇਡਦੇ ਆ ਗਲੀ 'ਚ, ਤਾਂ ਕਦੀ ਇੱਟ, ਕਦੀ ਪੱਥਰ, ਕੁਛ ਨਾ ਕੁਛ ਡਿੱਗਿਆ ਰਹਿੰਦਾ।
ਸਰ, ਇਹ ਹਾਦਸਾ ਕਿੱਦਾਂ ਹੋਇਆ?
ਹਾਦਸਾ ਇਹ ਹਨੇਰੀ ਦੇ ਆਉਣ ਨਾਲ ਹੀ ਹੋਇਆ ਜੀ। ਤੇ ਉੱਪਰ ਇਹ ਤੁਸੀਂ ਆ ਕੈਮਰਾ ਘੁਮਾ ਕੇ ਦੇਖੋ, ਜਿਹੜੀ ਇਹਦੀ ਚੌਥੀ ਬਿਲਡਿੰਗ ਆ ਨਾ, ਉਹਦੇ ਚਾਰ ਦੀਵਾਰੀ ਵੀ ਜਿਹੜੀ ਆ ਉਹ 4 ਇੰਚੀ ਦੀ ਆ। ਉਹ ਐਡੀ ਚੌਥੀ ਬਿਲਡਿੰਗ ਤੇ ਜਾ ਕੇ ਮਾੜੀ ਜਿਹੀ ਹਨੇਰੀ ਨਾ ਆਊਗੀ ਤੇ ਉੜਨਾ ਹੀ ਸੀਗਾ ਜੀ। ਇਹਨੂੰ ਕਿਹਾ ਸੀ ਪਰ ਇਹਨੇ ਕੀਤਾ ਕੁਛ ਨਹੀਂ।
ਦੂਸਰੀ ਤਰਫ ਜਾਣਕਾਰੀ ਦਿੰਦੇ ਹੋਏ ਬਿਲਡਿੰਗ ਦੇ ਮਾਲਕ ਪਰਮਜੀਤ ਸਿੰਘ ਨੇ ਦੱਸਿਆ ਕਿ ਜੋ ਆਸ-ਪਾਸ ਦੇ ਲੋਕਾਂ ਦਾ ਨੁਕਸਾਨ ਹੋਇਆ ਹੈ, ਉਹ ਉਸ ਸਭ ਦੀ ਭਰਪਾਈ ਕਰਨਗੇ।
ਸਰ, ਇਹ ਨੈਚੁਰਲੀ ਹਨੇਰੀ ਆ ਗਈ ਆ। ਹਨੇਰੀ ਆਉਣ ਦੇ ਉੱਤੇ ਉਹ ਟੀਨਾਂ ਸੀ ਜਿਹੜੀਆਂ, ਤੇ ਟੀਨਾਂ ਜਿਹੜੀਆਂ ਨਾ ਉਹ ਹਨੇਰੀ ਨੇ ਉਡਾਤੀਆਂ ਨੇ। ਤੇ ਅਸੀਂ ਉਹਦੇ ਉੱਤੇ ਜਿਹੜੀਆਂ ਟੀਨਾਂ ਉੱਡ ਗਈਆਂ, ਉਹ ਸਾਡੇ ਮਹੱਲੇ ਵਾਲਿਆਂ ਦੇ, ਗੁਆਂਢੀਆਂ ਦੇ ਚਲ ਗਈ। ਤੇ ਉਹਦਾ ਅਸੀਂ ਕੱਲ੍ਹ ਨੂੰ ਉਹਦਾ ਟੀਨਾਂ ਦਾ ਜੋ ਵੀ ਅਸੀਂ ਆਪਣੇ ਵੱਲੋਂ ਉਹਦਾ ਖਰਚਾ ਪੂਰਾ ਕਰਵਾ ਕੇ।
ਸਰ ਸਰ, ਜਿੱਦਾਂ ਹੁਣ ਮਹੱਲੇ ਵਾਲਿਆਂ ਨੇ, ਮਹੱਲੇ ਵਾਸੀਆਂ ਨੇ ਇਹ ਕਿਹਾ ਕਿ ਅਸੀਂ ਦੋ
ਮਹੱਲੇ ਵਾਲੇ ਸਾਡੇ ਭਰਾ ਨੇ, ਸਾਡੇ ਗੁਆਂਢੀ ਨੇ, ਸਾਡੇ ਮਿੱਤਰ ਨੇ।
ਠੀਕ ਹੈ ਜੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਕਹਿੰਦੇ ਅਸੀਂ ਦੋ ਤਿੰਨ ਵਾਰੀ ਵਾਲੀਆ ਸਾਹਿਬ ਨੂੰ ਵੀ ਕਿਹਾ, ਲੇਕਿਨ ਉਹਨਾਂ ਨੇ ਸਾਡੀ ਗੱਲ ਦਾ ਕੋਈ ਗੌਰ ਨਹੀਂ ਕੀਤਾ।
ਪਰ ਸਰ, ਇਹ ਜਿਹੜੀ ਹਨੇਰੀ ਆ, ਇਹਦਾ ਸਾਨੂੰ ਵੀ ਨਹੀਂ ਪਤਾ ਵੀ ਕਦੋਂ ਆ ਗਈ ਹੈ ਤੇ ਕਦੋਂ ਕੀ ਹੋਇਆ। ਇਹ ਨੈਚੁਰਲੀ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਹੀਂ ਕੋਈ ਵੀ ਕੰਮ ਕੀਤਾ ਗਿਆ।
ਸਰ, ਜੋ ਵੀ
ਅਸੀਂ ਮਹਿਸੂਸ ਕਰਦੇ ਆ ਵੀ ਇਹ ਜਿਹੜਾ ਨੈਚੁਰਲੀ ਹਵਾ ਇੱਕਦਮ ਆ ਗਈ ਆ, ਉਹਦਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਸਰ,
ਸਾਡਾ ਕੱਪੜਾ ਵੀ ਅੱਧਾ ਖਰਾਬ ਹੋ